ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹਾਏ ਹਾਏ ਹਾਏ, ਦੱਬ ਕੇ ਪਿੱਟੋ, ਹਾਏ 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 ਹਾਏ, ਦੱਬ ਕੇ ਪਿੱਟੋ, ਹਾਏ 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 ਹਾਏ।
ਭਾਗੂ ਰੋਡ 'ਤੇ ਸੜਕ ਚੌੜੀ ਕਰਨ ਲਈ ਆਏ ਨੋਟਿਸ ਨੂੰ ਦੇਖ ਕੇ ਇੱਕ ਸਾਈਕਲ ਠੀਕ ਕਰਨ ਰਾਜੂ ਨਾਂ ਦੇ ਵਿਅਕਤੀ ਦੀ ਸਦਮੇ ਕਾਰਨ ਮੌਤ। ਉਸਦੇ ਘਰਦਿਆਂ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਦੁਕਾਨ ਟੁੱਟਣ ਕਾਰਨ ਸਦਮੇ 'ਚ ਚਲਾ ਗਿਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਸੁਸ਼ੀਲ ਕੁਮਾਰ ਦੀ ਰਿਪੋਰਟ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲੌਰ ਸਿੰਘ ਹੈ ਜੀ।
ਕੀ ਹੋਇਆ ਮਾਮਲਾ ਜੀ?
ਮਾਮਲਾ ਬਈ ਜੀ, ਕੱਲ ਇਹਨਾਂ ਨੇ ਨੋਟਿਸ ਵੰਡੇ। ਸਾਡਾ ਇੱਕ ਸਾਥੀ ਸੀਗਾ, ਉਹ ਟੈਨਸ਼ਨ ਲੈ ਗਿਆ ਉਸ ਦੀ ਵਜ੍ਹਾ ਕਰਕੇ। ਸਾਡੇ ਨਾਲ ਸੀ ਗੱਲ, ਉਹ ਉਹਦੀ ਡੈਥ ਹੋ ਗਈ ਹੈ ਉਹਦੀ। ਅੱਜ ਹੁਣ ਘਰੇ ਜਾਵਾਂਗੇ। ਉਹਨਾਂ ਦੇ ਘਰਦਿਆਂ ਨੇ ਕਿਹਾ ਅਸੀਂ ਬਾਏ ਨੇਮ ਇੱਕ ਪਰਚਾ ਦਰਜ ਕਰਾਉਣਾ ਹੈ। ਜਿਹੜੇ ਬੰਦੇ ਦੀ ਵਜ੍ਹਾ ਕਰਕੇ ਇਹ ਸਾਰਾ ਕੁਝ ਹੋਇਆ, ਠੀਕ ਹੈ, ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ। ਇੱਥੇ ਚਲੋ ਸਾਡੇ ਸਾਰੇ ਬੰਦੇ ਇਕੱਠੇ ਹੋਏ ਸੀ, ਸਾਰਾ ਮੀਡੀਆ ਆ ਗਿਆ। ਤੇ ਦੂਸਰੀ ਗੱਲ ਇਹ ਹੈ ਵੀ ਇਹ ਜਿਹੜੀ ਸੜਕ ਚੌੜੀ ਦਾ ਰੌਲਾ ਪਾਈ ਜਾਂਦਾ, ਇੱਥੇ ਰੌ- ਹੈ ਹੀ ਨਹੀਂ ਕੋਈ ਦਿੱਕਤ, ਕਿਸੇ ਕਿਸਮ ਦੀ ਦਿੱਕਤ ਨਹੀਂ। ਪੈਂਤੀ ਪੈਂਤੀ ਸਾਲ ਪੁਰਾਣੇ ਅਸੀਂ ਇੱਥੇ ਬੈਠੇ ਹਾਂ, ਸਾਨੂੰ ਤਾਂ ਕਦੇ ਲੱਗੀ ਨਹੀਂ। ਇਹ ਜਿਹੜੇ ਇੱਥੇ ਦੋ ਚਾਰ ਮਿੰਟ ਤੇ ਜਿਵੇਂ ਗੱਡੀਆਂ ਤੇ ਲੰਘਦੇ ਆ, ਉਹ ਕਿਤੇ ਗੱਡੀ ਕੋਈ ਟੇਢੀ ਖਲਿਆਰ ਦੇ, ਕੋਈ ਟ੍ਰੈਫਿਕ ਲੱਗ ਗਿਆ ਦੋ ਮਿੰਟ ਵਾਸਤੇ, ਉਹਨਾਂ ਨੂੰ ਦਿੱਕਤ ਹੈ, ਠੀਕ ਹੈ, ਉਹਨਾਂ ਨੂੰ ਦਿੱਕਤ ਹੈ। ਬਾਈ ਜੀ, ਹੋਰ ਰੋਡਾਂ ਹੈਗੀਆਂ, ਬਹੁਤ ਲੋਕ ਆਸੇ-ਪਾਸੇ ਦੀ ਹੋਰ ਦੀ ਟੱਪਦੇ ਆ। ਕੱਲੇ ਸਿਰਫ ਤਿਉਹਾਰ ਦੇ ਦਿਨਾਂ ਦੇ ਵਿੱਚ ਥੋੜੀ ਜਿਹੀ ਦਿੱਕਤ ਆਉਂਦੀ ਹੈ, ਉਹ ਸਾਰੇ ਸ਼ਹਿਰ 'ਚ ਹੀ ਹੁੰਦੀ ਹੈ। ਹਾਂ, ਉਹ ਸਾਰੇ ਇਹ ਨਹੀਂ ਹੈਗੀ ਵੀ ਕੱਲੀ ਉਹ ਕੱਲੇ ਭਾਗੂ ਰੋਡ ਤੇ। ਅਸੀਂ ਇੱਥੇ ਦਿਨ ਰਾਤ ਰਹਿੰਦੇ ਆ, ਚੌਵੀ ਘੰਟੇ ਸਾਡੇ ਇੱਥੇ ਬੀਤਦੇ ਆ। ਇੱਥੋਂ ਦੇ ਅ- ਅਸੀਂ ਕਾਰੋਬਾਰੀ ਆ, ਇੱਥੋਂ ਦੇ ਅਸੀਂ ਰਿਹਾਇਸ਼ ਵਾਲੇ ਆ, ਕਾਫੀ ਲੋਕ। ਸਾਨੂੰ ਤਾਂ ਕਦੇ ਕੋਈ ਦਿੱਕਤ ਹੀ ਨਹੀਂ ਆਈ। ਇਹ ਤਾਂ ਕੁਝ ਕੁ ਲੋਕਾਂ ਨੇ ਅ, ਚੱਕ ਚਕਾ ਕੇ ਆਪਦਾ ਨਾਂ ਬਣਾਉਣ ਦੀ, ਮੇਰੀ ਗੱਲ ਸੁਣ ਲਓ ਪਹਿਲਾਂ, ਆਪਦਾ ਨਾਂ ਚਮਕਾਉਣ ਪਿੱਛੇ ਵੀ ਮੈਂ ਸੜਕ ਚੌੜੀ ਕਰਾਤੀ, ਠੀਕ ਹੈ, ਉਹਦੀ ਸੜਕ ਚੌੜੀ ਕਰਾਉਣ ਦੇ 'ਚ ਇੱਕ ਬੰਦੇ ਦੀ ਅੱਜ ਬਲੀ ਲੈ ਲਈ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਹੈ ਵੀ ਬਾਈ ਨੇਮ ਪਰਚਾ ਦਰਜ ਹੋਵੇ ਉਸ ਬੰਦੇ ਤੇ, ਉਹ ਦੱਸਣਗੇ ਉਹਦੇ ਘਰ ਦੇ। ਦੂਸਰਾ ਜਿਹੜਾ ਆਹ ਮੁੱਦਾ ਚੱਕਿਆ ਬੇਵਜ੍ਹਾ ਵਾਲਾ, ਇਹਨੂੰ ਬੰਦ ਕੀਤਾ ਜਾਵੇ। ਮਤਲਬ ਹੀ ਨਹੀਂ ਬਣਦਾ ਇਹ। ਇਹ ਤਾਂ ਇਹ ਤਾਂ ਜਿਵੇਂ ਹੁਣ ਕਿਸੇ ਨੇ ਕਹਿਤਾ ਲਿਆ ਕੇ ਪਰਚੇ ਵੰਡਤੇ ਬਾਈ, ਉਹ ਤੁਸੀਂ ਇਹ ਸੋਚੋ ਵੀ ਯਾਰ ਮਕਾਨ ਮਾਲਕਾਂ ਨੂੰ ਪਰਚੇ ਦੇਣ, ਉਹ ਜਿਹੜੇ ਨੋਟਿਸ ਦਿੱਤੇ ਆ, ਆ ਕੇ ਦੁਕਾਨਦਾਰਾਂ ਨੂੰ ਦੇਈ ਜਾਂਦੇ ਆ। ਦੁਕਾਨਦਾਰ ਉਹ- ਉਹਦੀ ਵਿਚਾਰੇ ਦੀ ਡੈਥ ਹੋ ਗਈ। ਉਹ ਸਾਡੇ ਨਾਲ ਸੀ, ਸਾਰੇ ਸਾਥੀ ਸਾਡੇ ਅ, ਅ, ਆਪਣੇ ਨਾਲ ਸੀਗਾ, ਸਾਰਿਆਂ ਨੂੰ ਪਤਾ ਵੀ ਕੱਲ ਸ਼ਾਮ ਨੂੰ ਇਹ ਸਾਡੇ ਨਾਲ ਗੱਲਾਂ ਕਰੀ ਜਾਂਦਾ ਸੀ। ਤੇ ਦੋ ਵਾਰੀ, ਇੱਕ ਮਿੰਟ ਬਾਈ ਜੀ, ਇੱਕ ਮਿੰਟ, ਹੁਣ ਤੁਸੀਂ ਜੇ ਪੁੱਛੇ ਹੀ ਆ ਤਾਂ ਹੁਣ ਮਾੜੀ ਜੀ ਕਾਹਲੀ ਵੀ ਨਾ ਕਰੋ। ਉਹਨੇ ਮੇਰੇ ਨਾਲ ਉੱਥੇ ਖੜੇ ਨੇ ਆ ਪਿੱਛੇ ਬਿਲਕੁਲ, ਦੋ ਵਾਰੀ ਇਸੇ ਗੱਲ ਦਾ ਹੀ ਜ਼ਿਕਰ ਕੀਤਾ ਹੈ। ਕਹਿੰਦਾ ਯਾਰ ਜਿਹੜੇ ਤੁਸੀਂ ਤੁਸੀਂ ਮਕਾਨ ਮਾਲਕ ਹੋ ਯਾਰ, ਵੀ ਤੁਸੀਂ ਤੁਹਾਡਾ ਤਾਂ ਸਰਜੂ, ਸਾਡਾ ਕਿਵੇਂ ਸਰੂ? ਅਸੀਂ ਉਹਨਾਂ ਨੂੰ ਇਹ ਕਿਹਾ ਵੀ ਯਾਰ ਅਸੀਂ ਵੀ ਤੇਰੇ ਨਾਲ ਹੀ ਤੁਰੇ ਫਿਰਦੇ ਆ, ਅਸੀਂ ਇੱਥੇ ਕੀ ਕਰਾਂਗੇ ਜੇ ਬਾਜ਼ਾਰ ਹੀ ਉੱਜੜ ਜੂਗਾ ਤੇ ਫਿਰ ਇੱਥੇ ਦੂਜੇ ਬੰਦੇ ਦਾ ਹੀ ਕੰਮ। ਇਹ ਸਿਰਫ ਚਾਰ ਪੰਜ ਬੰਦੇ ਆ ਬਾਈ ਜੀ, ਉਹਨਾਂ ਦਾ ਸਾਰੇ ਭਾਗੂ ਰੋਡ ਨੇ ਬਾਈਕਾਟ ਕਰਨਾ।
ਜੇ ਨਹੀਂ ਵੀ ਲੋਟ ਆਉਂਦਾ, ਅਸੀਂ ਬਾਏ ਨੇਮ ਉਹਨਾਂ ਦਾ ਜਲੂਸ ਕੱਢਾਂਗੇ ਇੱਥੇ ਰੋਡ ਤੇ ਨਾਂ ਲੈ ਕੇ। ਅਸੀਂ ਨਹੀਂ ਕਿਸੇ ਤੋਂ ਡਰਦੇ ਡਰਦੇ ਆ, ਸਾਡੇ ਸਾਰੇ ਭਰਾ ਸਾਡੇ ਨਾਲ। ਬਾਈ ਜੀ, ਦੱਸ ਦਿਆਂਗੇ, ਕੋਈ ਨਹੀਂ। ਹਜੇ ਸਾਡੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਲਈਏ, ਠੀਕ ਹੈ? ਜਿਵੇਂ ਕਮਿਸ਼ਨ ਸਾਹਿਬ ਨੇ ਕਿਹਾ ਵੀ ਅਸੀਂ ਪੁਲਿਸ ਵੱਲ ਲੈ ਕੇ ਜਾਵਾਂਗੇ, ਅਸੀਂ ਮੰਗ ਕੀਤੀ ਹੈ, ਕੋਈ ਗੱਲ ਨਹੀਂ, ਕਮਿਸ਼ਨਰ ਸਾਹਿਬ ਨੂੰ ਵੀ ਲਿਆਉਣ ਦੇ ਪੁਲਿਸ ਵੱਲ ਇੱਥੇ। ਕਮਿਸ਼ਨਰ ਸਾਹਿਬ ਜਾਂ ਜਿਹੜਾ ਕੋਈ ਵੋ- ਵੋਟਾਂ ਦਾ ਰਾਜ ਹੈ ਇੱਥੇ, ਵੋਟਾਂ ਪਾ ਕੇ ਜੇ ਕੋਈ ਐਮਸੀ ਬਣ ਸਕਦਾ ਹੈ, ਤਾਂ ਉਹਨੂੰ ਅਸੀਂ ਲਾਉਣ ਵੀ ਜਾਣਦੀ ਹੈ ਜਨਤਾ। ਇਹ ਵੀ ਨਾਲ ਹੈ, ਆਹ ਲੋਕ ਖੜੇ ਆ, ਸਾਰਿਆਂ ਦਾ ਇੱਕ ਹੈ। ਇੱਕ ਵਾਰੀ ਮੁਰਦਾਬਾਦ ਦਾ ਨਾਰਾ ਲਾਉਣਾ ਆਪਾਂ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ।
ਮੇਰਾ ਨਾਮ ਜਗਜੋਤ ਕੁਮਾਰ ਹੈ ਜੀ।
ਕਿਹੜਾ ਏਰੀਆ?
ਭਾਗੂ ਰੋਡ ਤੇ ਦੁਕਾਨਦਾਰ ਹਾਂ ਜੀ।
ਅੱਛਾ, ਕੀ ਮਾਮਲਾ?
ਕੱਲ ਨੋਟਸ ਵੰਡੇ ਗਏ ਆ ਸ਼ੌਪਕੀਪਰਾਂ ਨੂੰ। ਅਸੀਂ ਚਾਹੁੰਦੇ ਹਾਂ ਵੀ ਸ਼ੌਪਕੀਪਰਾਂ ਨੂੰ ਤਾਂ ਨੋਟਿਸ ਦੇਣ ਦਾ ਹੱਕ ਹੀ ਨਹੀਂ ਬਣਦਾ ਸੀ, ਇਹਨਾਂ ਦੇ ਮਾਲਕਾਂ ਨੂੰ ਦੇਣਾ ਚਾਹੀਦਾ ਸੀ। ਕੁਝ ਮਾਲਕਾਂ ਨੂੰ ਵੀ ਦਿੱਤੇ ਆ, ਕੋਈ ਨੂੰ ਦਿੱਤੇ ਨਹੀਂ। ਫਿਰ ਇਹਨਾਂ ਨੇ ਜਿਹੜਾ ਸ਼ੁਰੂ ਕਰਨਾ ਸੀ, ਕਨਵੈਂਟ ਸਕੂਲ ਵਾਲੇ ਪਾਸੋਂ ਕਰਨਾ ਸੀ, ਇੱਧਰੋਂ ਸ਼ੁਰੂ ਕਰਾਇਆ ਇਹਨਾਂ ਨੇ ਨੋਟਿਸ ਵੰਡਣੇ, ਕਿਉਂਕਿ ਉਧਰ ਵੱਡੇ ਘਰਾਣੇ ਰਹਿੰਦੇ ਆ, ਡਰਦੇ ਆ ਵੀ ਕੀ ਕਾਰਵਾਈ ਸਾਡੇ ਤੇ ਕਰ ਸਕਦੇ ਨੇ। ਅਸੀਂ ਇਹੀ ਚਾਹੁੰਦੇ ਆ ਵੀ ਸਾਡੇ ਨਾਲ ਦੁਕਾਨਦਾਰਾਂ ਨੂੰ ਇਨਸਾਫ ਕੀਤਾ ਜਾਵੇ। ਕੱਲ ਜੋ ਨੋਟਿਸ ਵੰਡੇ, ਸਾਡੇ ਇੱਕ ਦੁਕਾਨਦਾਰ ਵੀਰ ਦੀ ਅੱਜ ਸਵੇਰੇ ਡੈਥ ਹੋ ਚੁੱਕੀ ਹੈ। ਅਸੀਂ ਚਾਹੁੰਦੇ ਆ ਵੀ ਅੱਜ ਤਾਂ ਇੱਕ ਹੋਈ ਹੈ, ਕੱਲ੍ਹ ਨੂੰ ਕਿਤੇ ਹੋਰ ਵੀ ਨਾ ਹੋ ਜਾਣ ਟੈਨਸ਼ਨ ਨਾਲ, ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਕਰ ਰਹੇ ਨੇ, ਇਹ ਗਲਤ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਦੁਕਾਨਦਾਰਾਂ ਨੂੰ ਜਿਵੇਂ ਰੋਟੀ ਖਾਂਦੇ ਹੁੰਦੇ ਖਾਈ ਜਾਂਦੇ।
ਰੋਸ ਵਜੋਂ ਅੱਜ ਜਿਹੜੀ ਮਾਰਕੀਟ
ਅੱਜ ਰੋਸ ਵਜੋਂ ਸਾਰੀ ਮਾਰਕੀਟ ਬੰਦ ਹੈ ਜੀ, ਤੇ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਵੀ ਮਿਲਣ ਦੀ ਤਿਆਰੀ ਕਰ ਰਹੇ ਹਾਂ। ਇਸ ਕਰਕੇ ਅੱਜ ਹੁਣ ਭਾਗੂ ਰੋਡ ਸਾਰੀ ਬੰਦ ਹੈ ਜੀ, ਸਾਰੇ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਨੇ, ਇਹ ਰੋਸ ਵਸੇ।